ਵਿਜੀਲੈਂਸ ਬਿਊਰੋ ਨੇ ਅਮਰੀਕਾ ਵਿੱਚ ਰਹਿ ਰਹੇ ਇੱਕ ਪ੍ਰਵਾਸੀ ਭਾਰਤੀ ਐਨਆਰਆਈ ਦੀ ਲੁਧਿਆਣਾ ਸਥਿਤ 14 ਕਨਾਲ ਕੀਮਤੀ ਜ਼ਮੀਨ ਨੂੰ 40 ਦਸਤਾਵੇਜ਼ ਰਾਹੀਂ ਵੇਚਣ ਅਤੇ ਖਰੀਦਣ ਦੇ ਦੋ ਸ਼ੇਡ ਨੋ ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਹੈ। ਇਸ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਲੁਧਿਆਣਾ ਦੇ ਵਕੀਰ ਗੁਰਚਨ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਹੈ ਜਿਸ ਨੇ ਜ਼ਮੀਨ ਦੀ ਚਾਲੀ ਰਿਸਟਰੀ ਵਿੱਚ ਐਮ ਭੂਮਿਕਾ ਨਿਭਾਈ ਸੀ ਬਾਕੀ ਤੁਸੀਂ ਵੀ ਸੁਣੋ ਇਸ ਮਾਮਲੇ ਸੰਬੰਧੀ ਵਿਜੀਲੈਂਸ ਬਿਊਰੋ ਵੱਲੋਂ ਪੱਤਰਕਾਨਾ ਨਾਲ ਗੱਲਬਾਤ ਕਰਦੇ ਇਸ ਮਾਮਲੇ ਸੰਬੰਧੀ ਹੋਰ ਕੀ ਜਾਣਕਾਰੀ ਦਿੱਤੀ ਜੀ ਸਰ ਅਜੂਬੀ ਕਰੋ ਸਰ ਬਹੁਤ ਕੀ ਇਹ ਆਪਣੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਸਾਡੇ ਚੀਫ ਡਾਇਰੈਕਟਰ ਸਾਹਿਬ ਉੰਦਰ ਮੈਸੇਜ ਆਇਆ ਸੀਗਾ ਕਿ ਉਹ ਸੀ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਸੀ ਤਸੀਲ ਰੈਸਟ ਦੀ 21225 ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ 11 ਤਰੀਕ ਨੂੰ ਇੱਕ ਰਜਿਸਟਰੀ ਹੋਈ ਹੈ 1.5 ਲੱਖ ਜ਼ਮੀਨ ਦਾ ਸੌਦਾ ਹੋਇਆ ਔਰ ਜਿਹੜਾ ਦੀਪ ਸਿੰਘ ਜਿਹੜਾ ਉੱਚ ਵੇਚਣ ਵਾਲਾ ਹੈਗਾ ਉਹਦੇ ਵੱਲੋਂ ਇਹ ਜ਼ਮੀਨ ਵੇਚੀ ਗਈ ਦੱਸੀ ਗਈ ਸੀ ਔਰ ਜਦੋਂ ਕਿ ਉਹ ਦੀਪ ਸਿੰਘ ਜਿਹੜਾ ਹੈਗਾ ਉਹ ਯੂ ਐਸ ਏ ਰਹਿੰਦਾ ਹੈਗਾ ਫਰਾਡ ਹੋ ਗਿਆ ਔਰ ਰਜਿਸਟਰੀ ਹੋਈ ਬਾਅਦ ਵਿੱਚ ਫਿਰ ਸਾਡੇ ਜੋ ਧਿਆਨ ਚ ਸਾਰੀ ਫਿਰ ਸਾਡੇ ਡੀਐਸਪੀ ਰੇਂਜ ਅੱਥੇ ਗਏ ਸੀ ਸਰਪ੍ਰਾਈਜ਼ ਜਗਿੰਦੇ ਤਰ੍ਹਾਂ ਡਾਕੂਮੈਂਟ ਸਾਰੇ ਕਬਜ਼ੇ ਲੈ ਸੀਗੇ ਬਾਅਦ ਚ ਸਾਰੀ ਵੈਰੀਫਿਕੇਸ਼ਨ ਕੀਤੀ ਵੈਰੀਫਿਕੇਸ਼ਨ ਕਰਨ ਦੇ ਬਾਅਦ ਹੀ ਪਾਇਆ ਗਿਆ ਵੀ ਉਹ ਜਾਲੀ ਦੀਪ ਸਿੰਘ ਜਿਹੜਾ ਸੀਗਾ ਉਹਨੇ ਇੱਕ ਫੇਕ ਆਧਾਰ ਕਾਰਡ ਔਰ ਪੈਨ ਕਾਰਡ ਉਹ ਪ੍ਰੋਡਿਊਸ ਕੀਤਾ ਜਿਹੜਾ ਕਿ ਕਿਸੇ ਨੇ ਵੀ ਵੈਰੀਫਾਈ ਨਹੀਂ ਕੀਤਾ ਸਾਰਿਆਂ ਨੇ ਮਿਲੀ ਭੁਗਤ ਨਾਲ ਹੀ ਉਹਨੂੰ ਰਜਿਸਟਰੀ ਹੋਈ ਹੈ ਬਾਅਦ ਵਿੱਚ ਜਿਹੜਾ ਰਜਿਸਟਰੀ ਜਿਹੜੀ ओरिजिनल ਪੇਪਰ ਹੈ ਉਹ ਸਭ ਪੀਪਲ ਕਬਜ਼ੇ ਵਿੱਚ ਲੈ ਲਏ ਸੀ ਔਰ ਇਹਦੀ ਬਾਅਦ ਚ ਜਾਂਚ ਤੋਂ ਬਾਅਦ ਰਿਪੋਰਟ ਭੇਜੀ ਗਈ ਸੀ ਔਰ ਬਾਅਦ ਵਿੱਚ ਇਹਦਾ ਮਕਦਮਾ ਦਰਜ ਹੋਇਆ ਔਰ ਇਹਦੇ ਚ ਟੋਟਲ ਨੌ ਦੋਸ਼ੀ ਨੇ ਇੱਕ ਦੋਸ਼ੀ ਗੁਰਚਰ ਸਿੰਘ ਦਾ ਐਡਵੋਕੇਟ ਜਿਹਨੇ ਗਵਾਈ ਪੈਸੂ ਗੁਫਤਾਰ ਕਰ ਲਿਆ ਬਾਕੀ ਇੱਕ ਜਗਸੀਰ ਸਿੰਘ ਸਰਾ ਹੈਗੇ ਨੇ ਤਸਵੀਰ ਦਾ ਔਰ ਬਾਕੀ ਹੋਰ ਹੈਗੇ ਨੇ ਇਹ ਸਾਰੇ ਇਹਨਾਂ ਦੀ ਗੁਫਤਾਰੀ ਦੀ ਕੋਸ਼ਿਸ਼ ਚੱਲ ਰਹੀ ਹੈ ਕਿੰਨੇ ਸਰਕਾਰੀ ਮਾਦਮ ਕਿੰਨੇ ਪ੍ਰਾਈਵੇਟ ਕਲਾਈਂ ਦਾ ਕਿੰਨੇ ਆਉਂਦੇ ਟੋਟਲ ਸਰਕਾਰੀ ਚਾਰ ਨੇ ਜੀ ਚਾਰ ਪੰਜ ਚਾਰੇ ਤੇ ਪੰਜ ਦੂਜੇ ਪ੍ਰਾਈਵੇਟ ਸਰਕਾਰੀ ਵਿੱਚ ਤੁਹਾਨੂੰ ਕੋਲ ਤਸਿਲਦਾਰ ਸੀ ਤਸਿਲਦਾਰ ਇੱਕ ਰਜਿਸਟਰੀ ਕਲਰਕ ਹੋਰ ਫੱਕੀ ਇੱਕ ਗੂਟੋ ਆਪਰੇਟਰ ਵੀ ਹੈਗਾ ਗੂਟੋ ਆਪਰੇਟਰ ਜਿਹੜਾ ਇੱਕ ਦੀਪ ਸਿੰਘ ਨੰਬਰਦਾਰ ਜਿਹੜਾ ਬਣਿਆ ਸੀਗਾ ਐਕਚੁਅਲੀ ਨੰਬਰਦਾਰ ਹੀ ਉਹ ਉਹਨੇ ਵੀ ਦਵਾਈ ਪਾਈ ਹੈ ਕਿ ਸਾਰੇ ਭੱਜੇ ਹੋਏ ਨੇ ਇਕ ਕ੍ਰਿਸ਼ਣ ਕਬਾਲ ਕੀ ਕਰਦਾ ਸੀ ਤੇ ਰਜਿਸਟਰੀ ਕਲਕ ਡਿਸਟ੍ਰਿਕਟ ਰਜਿਸਟਰੀ ਇਹ ਹੋਰ ਵੀ ਇਹਨਾਂ ਸਾਰਿਆਂ ਨੂੰ ਲੈ ਕੇ ਵਪਾਰੀ ਵਾਸਤੇ ਕੋਈ ਟੀਮਾਂ ਕੋਈ ਹਾਂਜੀ ਚੱਲ ਰਹੀ ਕੋਸ਼ਿਸ਼ ਚੱਲ ਰਹੀ ਕਰ ਲਈਏ ਜਲਦੀ ਸਾਰਿਆਂ ਨੂੰ ਗੁਫਤਾਰ ਕਰ ਸਰ ਇਹ ਵੀ ਕਰਦੇ ਆਗੇ ਨਵਾਂ ਲੋਕ ਜਿਸ ਤਰ੍ਹਾਂ ਸਮਝ ਰਹੇ ਆਂਗਾ ਦੇ ਕੋਈ ਦੇਖੇ ਹੋ ਹੋ ਗਏ ਸਾਰੀ ਵੈਰੀਫਿਕੇਸ਼ਨ ਕਰਾਂਗੇ ਜੋ ਵੀ ਗੱਲ ਸਾਹਮਣੇ ਆਏਗੀ ਉਸ ਹਿਸਾਬ ਨਾਲ ਕਰਾਂਗੇ ਸਰ ਰਕਮ ਕਿੰਨੀ ਹੈ ਇਹ 30 ਲੱਖ ਹੈਗੀ ਹੈ 30 ਲੱਖ ਦੀ ਰਜਿਸਟਰੀ ਹੋਈ ਹੈ 3 ਲੱਖ 20 ਹਜ਼ਾਰ ਦੀ ਮਾਰਕੀਟ ਜਿਹੜੀ ਪ੍ਰਾਈਸ ਤਾਂ ਜਿਆਦਾ ਹੀ ਹੈ ਕਰੀਬ 4 ਕਰੋੜ ਦੇ ਕਰੀਬ ਹੈ ਕਿੱਲੇ ਦੀ ਆਪਾਂ ਜਿਹੜੀ ਕਲੈਕਟਰੇਟ 17.5 ਲੱਖ ਹੈਗਾ